BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਦੀ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਕੈਲਗਰੀ ਨਾਰਥ ਈਸਟ ਦੇ ਕੈਸਲ ਰਿਜ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਹੋਈ ਗੋਲੀਬਾਰੀ। ਅਮਰੀਕਾ ਦੇ ਵਿੱਚ ਚੋਰੀ ਹੋਈਆਂ ਹਜ਼ਾਰਾਂ ਡਾਲਰ ਦੀਆਂ ਮਸ਼ਹੂਰ Labubu Dolls. America ਦੇ ਨਾਲ agreement ਨਾ ਹੋਣ ਦੇ ਬਾਵਜੂਦ ਵੀ ਲਿਬਰਲ ਸਰਕਾਰ ਤੇ PM mark Carney ਦੀ ਲੋਕਪ੍ਰਿਯਤਾ ਬਰਕਰਾਰ। Edmonton ਦੇ playground ਦੇ ਵਿੱਚ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ 5 ਲੋਕਾਂ ਦੀ ਕੀਤੀ ਜਾ ਰਹੀ ਹੈ ਭਾਲ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਕੈਲਗਰੀ ਨਾਰਥ ਈਸਟ ਦੇ ਵਿੱਚ ਇੱਕ ਵਾਰ ਫਿਰ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਕੈਲਗਰੀ ਪੁਲਿਸ ਨੇ ਦੱਸਿਆ ਹੈ ਕਿ ਸ਼ਨੀਵਾਰ ਸਵੇਰੇ ਕੈਸਲਰਿਜ ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚ ਤਿੰਨ ਸ਼ੱਕੀ ਤੋੜ ਭੰਨ ਕਰਕੇ ਦਾਖਲ ਹੋਏ ਅਤੇ ਇਸ ਦੌਰਾਨ ਗੋਲੀਆਂ ਵੀ ਚਲਾਈਆਂ ਗਈਆਂ ਹਨ। ਇਹ ਘਟਨਾ ਸਵੇਰੇ ਲਗਭਗ 4 ਵਜੇ 100 ਬਲਾਕ ਕੈਸਲਬਰੁੱਕ ਵੇ ਤੇ ਵਾਪਰੀ। ਪੁਲਿਸ ਮੁਤਾਬਕ ਸ਼ੱਕੀ ਵਿਅਕਤੀ ਘਰ ਦੀ ਬੇਸਮੈਂਟ ਦਾ ਦਰਵਾਜ਼ਾ ਤੋੜ ਕੇ ਅੰਦਰ ਆਏ। ਘਰ ਦੇ ਵਿੱਚ ਰਹਿ ਰਹੇ ਲੋਕ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਨ ਦੇ ਵਿੱਚ ਕਾਮਯਾਬ ਹੋ ਗਏ ਅਤੇ ਸੁਰੱਖਿਅਤ ਬਚ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਸੁਣੀਆਂ ਅਤੇ ਕੁਝ ਤੋੜ ਭੰਨ ਵੀ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਕੁਝ ਮਿੰਟਾਂ ਦੇ ਵਿੱਚ ਹੀ ਪਹੁੰਚ ਗਈ ਸੀ, ਪਰ ਇਸ ਤੋਂ ਪਹਿਲਾਂ ਹੀ ਸ਼ੱਕੀ ਫਰਾਰ ਹੋ ਗਏ। ਇਸ ਘਟਨਾ ਦੇ ਵਿੱਚ ਕਿਸੇ ਦੇ ਵੀ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ। ਪੁਲਿਸ ਦਾ ਕਹਿਣਾ ਹੈ ਕਿ ਇੱਕ ਟਾਰਗੇਟਡ ਹਮਲਾ ਸੀ ਅਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਜੇਕਰ ਕਿਸੇ ਕੋਲ ਵੀ ਇਸ ਦੇ ਬਾਰੇ ਹੋਰ ਜਾਣਕਾਰੀ ਹੈ ਤਾਂ ਉਹ ਕੈਲਗਰੀ ਪੁਲਿਸ ਜਾਂ ਫਿਰ ਕ੍ਰਾਈਮ ਸਟਾਪਰਸ ਨੂੰ ਜਾਣਕਾਰੀ ਦੇ ਸਕਦੇ ਹਨ। Canada ਦੇ ਵਿੱਚ ਪਿਸਤਾ ਯਾਨੀ ਕਿ ਪਿਸਟੈਸ਼ੀਓਜ਼ ਦੇ ਨਾਲ ਸੰਬੰਧਿਤ ਚਾਰ ਵੱਖ-ਵੱਖ ਬ੍ਰਾਂਡਾਂ ਦੇ ਪ੍ਰੋਡਕਟਸ ਨੂੰ ਸੈਲਮੋਨੈਲਾ ਬੈਕਟੀਰੀਆ ਦੀ ਸੰਭਾਵਿਤ ਮੌਜੂਦਗੀ ਦੇ ਕਾਰਨ ਰਿਕਾਲ ਕੀਤਾ ਗਿਆ ਹੈ। Canadian Food Inspection Agency CFIA ਨੇ ਹਬੀਬੀ ਬ੍ਰਾਂਡ ਦੇ ਪਿਸਤਾ ਕਰਨਲ, ਅਲ ਮੁਖਤਾਰ ਫੂਡ ਸੈਂਟਰ ਪਿਸਟੈਸ਼ੀਓਜ਼, ਦੁਬਈ ਚਾਕਲੇਟ ਬਾਰ ਅਤੇ ਐਂਡਲੋਸ ਬ੍ਰਾਂਡ ਦੇ ਬਕਲਾਵਾ ਸਮੇਤ ਕੁਝ ਹੋਰ ਪ੍ਰੋਡਕਟਸ ਨੂੰ ਰਿਕਾਲ ਕੀਤਾ ਹੈ। Public Health Agency of Canada ਦੇ ਅਨੁਸਾਰ ਹੁਣ ਤੱਕ 52 ਲੋਕ ਬਿਮਾਰ ਹੋ ਚੁੱਕੇ ਹਨ ਅਤੇ 10 ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਹਾਲਾਂਕਿ ਅੰਕੜੇ ਅਸਲੀ ਗਿਣਤੀ ਤੋਂ ਘੱਟ ਵੀ ਹੋ ਸਕਦੇ ਹਨ, ਕਿਉਂਕਿ ਬਹੁਤ ਸਾਰੇ ਕੇਸ ਰਿਪੋਰਟ ਨਹੀਂ ਹੁੰਦੇ ਹਨ। ਇਸ ਲਈ ਜਦੋਂ ਤੱਕ ਬੈਕਟੀਰੀਆ ਦਾ ਸੰਕਟ ਖਤਮ ਨਹੀਂ ਹੁੰਦਾ, ਲੋਕਾਂ ਨੂੰ ਸਾਰੇ ਪਿਸਤਾ ਜਾਂ ਫਿਰ ਪਿਸਤਾ ਵਾਲੇ ਉਤਪਾਦ ਖਾਣ ਤੋਂ ਪਰਹੇਜ਼ ਕਰਨ ਦੀ ਸਲਾਹ ਦਿੱਤੀ ਗਈ ਹੈ।
ਜੇਕਰ ਤੁਹਾਡੇ ਕੋਲ ਥੋਕ ਦੇ ਵਿੱਚ ਕੁਝ ਪਿਸਤੇ ਪਏ ਹਨ ਤਾਂ ਤੁਹਾਨੂੰ ਉਹਨਾਂ ਦੇ ਬ੍ਰਾਂਡ ਬਾਰੇ ਨਹੀਂ ਪਤਾ ਤਾਂ ਉਹਨਾਂ ਨੂੰ ਸੁੱਟ ਦਿਓ ਜਾਂ ਫਿਰ ਜਿੱਥੋਂ ਖਰੀਦੇ ਗਏ ਸਨ ਉੱਥੋਂ ਪੁੱਛਿਆ ਜਾਵੇ। ਪੁਲਿਸ ਅਤੇ ਸਿਹਤ ਅਧਿਕਾਰੀਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਰਿਕਾਲ ਕੀਤੇ ਗਏ ਪ੍ਰੋਡਕਟਸ ਨੂੰ ਨਾ ਖਾਇਆ ਜਾਵੇ, ਨਾ ਵੇਚਿਆ ਜਾਵੇ ਅਤੇ ਨਾ ਹੀ ਕਿਸੇ ਹੋਰ ਨੂੰ ਦਿੱਤਾ ਜਾਵੇ। ਸੈਲਮੋਨੇਲਾ ਇਨਫੈਕਸ਼ਨ ਖਾਸ ਕਰਕੇ ਬੱਚਿਆਂ, ਬਜ਼ੁਰਗਾਂ ਅਤੇ ਕਮਜ਼ੋਰ ਇਮਿਊਨ ਸਿਸਟਮ ਵਾਲਿਆਂ ਦੇ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਸੋਸ਼ਲ ਮੀਡੀਆ ਤੇ ਕਈ ਦਿਨਾਂ ਤੋਂ Labubu Dolls ਵਾਇਰਲ ਹੋ ਰਹੀਆਂ ਹਨ, ਜਿਨ੍ਹਾਂ ਦੀ ਕੀਮਤ ਵੀ ਹਜ਼ਾਰਾਂ ਦੇ ਵਿੱਚ ਹੈ ਅਤੇ ਬਹੁਤ ਸਾਰੇ ਮਸ਼ਹੂਰ ਸੈਲੀਬ੍ਰਿਟੀਜ਼ ਵੀ ਇਹਨਾਂ ਡਾਲਸ ਦੇ ਨਾਲ ਦੇਖੇ ਗਏ ਹਨ। ਅਤੇ ਹੁਣ ਅਮਰੀਕਾ ਦੇ ਲਾਸ ਐਂਜਲਸ ਨਜ਼ਦੀਕ ਲਾ ਪੁਇੰਟੇ ਇਲਾਕੇ ਦੇ ਵਿੱਚ ਸਥਿਤ ਇੱਕ ਟੌਏ ਸ਼ਾਪ ਤੋਂ ਚੋਰਾਂ ਨੇ ਲਗਭਗ $7000 ਦੀਆਂ Labubu Dolls ਚੋਰੀ ਕਰ ਲਈਆਂ ਹਨ। ਇਹ ਘਟਨਾ ਬੁੱਧਵਾਰ ਸਵੇਰੇ ਵਾਪਰੀ। ਲਾਸ ਐਂਜਲਸ ਕਾਉਂਟੀ ਸ਼ੈਰਿਫ ਵਿਭਾਗ ਨੇ ਦੱਸਿਆ ਕਿ ਚੋਰ ਇੱਕ ਚੋਰੀ ਦੀ ਟੋਯੋਟਾ ਟਿਕੋਮਾ ਟਰੱਕ ਦੀ ਵਰਤੋਂ ਕਰਕੇ ਦੁਕਾਨ ਦੇ ਵਿੱਚ ਦਾਖਲ ਹੋਏ। ਵਾਹਨ ਨੂੰ ਕੁਝ ਸਮੇਂ ਬਾਅਦ ਬਰਾਮਦ ਕਰ ਲਿਆ ਗਿਆ, ਪਰ ਇਸ ਮਾਮਲੇ ਦੀ ਫਿਲਹਾਲ ਪੂਰੀ ਤਰੀਕੇ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ Labubu ਡਾਲ, ਜੋ ਕਿ ਹਾਂਗਕਾਂਗ ਦੇ ਇੱਕ ਆਰਟਿਸਟ ਕਾਸਿੰਗ ਲੰਗ ਦੇ ਵੱਲੋਂ ਬਣਾਈ ਗਈ ਸੀ, ਹੁਣ ਇੱਕ ਬਹੁਤ ਹੀ ਲੋਕਪ੍ਰਿਯ ਅਤੇ ਕਲੈਕਟੇਬਲ ਆਈਟਮ ਬਣ ਚੁੱਕੀ ਹੈ। ਵਨ ਸਟਾਪ ਸ਼ਾਪ ਨਾਮਕ ਦੁਕਾਨ ਨੇ ਆਪਣੇ ਇੰਸਟਾਗ੍ਰਾਮ ਪੋਸਟ ਰਾਹੀਂ ਦੱਸਿਆ ਕਿ ਚੋਰਾਂ ਨੇ ਸਾਰੀ ਇਨਵੈਂਟਰੀ ਚੋਰੀ ਕਰ ਲਈ ਅਤੇ ਪੂਰੀ ਦੁਕਾਨ ਵੀ ਤਬਾਹ ਕਰ ਦਿੱਤੀ ਹੈ। ਉਹਨਾਂ ਨੇ ਸੀਸੀਟੀਵੀ ਫੁਟੇਜ ਵੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਚੋਰਾਂ ਦੀ ਟੋਲੀ ਚਿਹਰੇ ਢੱਕ ਕੇ ਅੰਦਰ ਦਾਖਲ ਹੋ ਰਹੀ ਹੈ, ਸਮਾਨ ਚੁੱਕ ਰਹੀ ਹੈ ਅਤੇ ਬਾਕਸਸ ਨੂੰ ਬਾਹਰ ਲੈ ਕੇ ਜਾ ਰਹੀ ਹੈ। ਆਟਵਾ ਜਾਂ ਫਿਰ ਗ੍ਰੇਟਰ ਟੋਰਾਂਟੋ ਏਰੀਆ ਯਾਨੀ ਕਿ GTA ਦੇ ਵਿੱਚ ਸਪੀਡਿੰਗ ਦੀਆਂ ਘਟਨਾਵਾਂ ਅਕਸਰ ਵਾਪਰਦੀਆਂ ਹੀ ਰਹਿੰਦੀਆਂ ਹਨ ਅਤੇ ਹੁਣ ਇੱਕ ਵਾਰ ਫਿਰ ਆਟਵਾ ਦੇ ਵਿੱਚ ਇੱਕ ਬਾਹਰਲੇ ਸੂਬੇ ਤੋਂ ਆਇਆ ਡਰਾਈਵਰ, ਜਿਸ ਦੀ ਗੱਡੀ ਦੇ ਵਿੱਚ ਉਸ ਦੀ ਪਤਨੀ ਅਤੇ ਤਿੰਨ ਬੱਚੇ ਵੀ ਸਵਾਰ ਸਨ, ਹਾਈਵੇ 417 ਤੇ 165 ਕਿਲੋਮੀਟਰ ਪ੍ਰਤੀ ਘੰਟਾ ਦੀ ਤੇਜ਼ ਰਫ਼ਤਾਰ ਦੇ ਨਾਲ ਫੜਿਆ ਗਿਆ। ਇਹ ਘਟਨਾ ਐਤਵਾਰ ਨੂੰ ਬਾਉਂਡਰੀ ਰੋਡ ਨੇੜੇ ਵਾਪਰੀ, ਜਿੱਥੇ ਇਲਾਕੇ ਦੇ ਵਿੱਚ ਸਪੀਡਿੰਗ ਲਿਮਿਟ 110 ਕਿਲੋਮੀਟਰ ਪ੍ਰਤੀ ਘੰਟਾ ਹੈ। ਚਿੰਤਾ ਦੀ ਗੱਲ ਇਹ ਹੈ ਕਿ ਗੱਡੀ ਦੇ ਵਿੱਚ ਬੱਚੇ ਵੀ ਸਨ ਅਤੇ ਹੁਣ ਇਸ ਡਰਾਈਵਰ ਦੇ ਉੱਪਰ ਸਟੰਟ ਡਰਾਈਵਿੰਗ ਦੇ ਚਾਰਜਿਸ ਲੱਗੇ ਹਨ। Ontario ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ 30 ਦਿਨਾਂ ਲਈ ਲਾਇਸੈਂਸ ਸਸਪੈਂਡ ਕਰ ਦਿੱਤਾ ਜਾਂਦਾ ਹੈ, 14 ਦਿਨਾਂ ਲਈ ਵਾਹਨ ਇੰਪਾਊਂਡ ਕੀਤਾ ਜਾਂਦਾ ਹੈ, ਦੋਸ਼ੀ ਨੂੰ ਘੱਟੋ-ਘੱਟ $2000 ਦਾ ਜੁਰਮਾਨਾ ਜਾਂ ਫਿਰ ਕਈ ਕੇਸਿਸ ਦੇ ਵਿੱਚ 1 ਸਾਲ ਦੇ ਲਈ ਲਾਇਸੈਂਸ ਵੀ ਰੱਦ ਕੀਤਾ ਜਾ ਸਕਦਾ ਹੈ, 6 ਡੀਮੈਰਿਟ ਪੁਆਇੰਟਸ ਅਤੇ 6 ਮਹੀਨੇ ਤੱਕ ਦੀ ਜੇਲ੍ਹ ਵੀ ਹੋ ਸਕਦੀ ਹੈ। ਇਸ ਤੋਂ ਇੱਕ ਦਿਨ ਪਹਿਲਾਂ ਸ਼ਨੀਵਾਰ ਨੂੰ ਪੁਲਿਸ ਨੇ ਹਾਈਵੇ 174 ਤੇ ਟ੍ਰਿਮ ਰੋਡ ਨੇੜੇ ਇੱਕ ਹੋਰ ਡਰਾਈਵਰ ਨੂੰ 136 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਫੜਿਆ, ਜਦਕਿ ਉੱਥੇ 80 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਅਤੇ ਕੰਸਟਰਕਸ਼ਨ ਜ਼ੋਨ ਵੀ ਸੀ।
ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ Canada ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਲਿਬਰਲ ਸਰਕਾਰ ਫਿਰ ਤੋਂ ਪ੍ਰਸਿੱਧ ਹੋ ਗਈ ਅਤੇ ਹੁਣ ਇੱਕ ਨਵੇਂ ਸਰਵੇਖਣ ਦੇ ਮੁਤਾਬਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਦੀ ਲੋਕਪ੍ਰਿਯਤਾ ਦੇ ਵਿੱਚ ਹਾਲੇ ਤੱਕ ਕੋਈ ਵੱਡਾ ਫਰਕ ਨਹੀਂ ਆਇਆ ਹੈ। ਭਾਵੇਂ ਕਿ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਅਮਰੀਕਾ ਦੇ ਨਾਲ ਵਪਾਰ ਸਮਝੌਤਾ ਨਹੀਂ ਹੋ ਸਕਿਆ। ਅਬੈਕਸ ਡਾਟਾ ਦੇ ਵੱਲੋਂ ਕੀਤੇ ਗਏ ਸਰਵੇਖਣ ਦੇ ਵਿੱਚ ਪਤਾ ਲੱਗਾ ਕਿ 62% ਲੋਕਾਂ ਦੀ ਸਭ ਤੋਂ ਵੱਡੀ ਚਿੰਤਾ ਮਹਿੰਗਾਈ ਹੈ, ਜਿਸ ਤੋਂ ਬਾਅਦ Canada ਦੀ ਅਰਥ ਵਿਵਸਥਾ 37% ਲੋਕਾਂ ਲਈ ਚਿੰਤਾ ਦੀ ਗੱਲ ਹੈ, ਜਿੱਥੇ ਕਿ 44% ਲੋਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੈਰਿਫ ਨੀਤੀ ਤੋਂ ਵੀ ਪਰੇਸ਼ਾਨ ਹਨ। ਸਰਵੇਖਣ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਲਗਭਗ 75% ਲੋਕ ਟਰੰਪ ਬਾਰੇ ਨਕਾਰਾਤਮਕ ਰਵੱਈਆ ਰੱਖਦੇ ਹਨ। 58% ਲੋਕਾਂ ਨੂੰ ਲੱਗਦਾ ਹੈ ਕਿ ਲਿਬਰਲ ਪਾਰਟੀ ਟਰੰਪ ਸਰਕਾਰ ਦਾ ਸਭ ਤੋਂ ਵਧੀਆ ਮੁਕਾਬਲਾ ਕਰ ਸਕਦੀ ਹੈ। 50% ਲੋਕ ਲਿਬਰਲ ਸਰਕਾਰ ਦੇ ਹੱਕ ਵਿੱਚ ਹਨ, ਜੋ ਕਿ ਜੁਲਾਈ ਦੇ ਅੱਧ ਤੋਂ 2% ਘੱਟ ਹੈ। ਹਾਲਾਂਕਿ 40% ਲੋਕ ਬਦਲਾਅ ਦੀ ਜ਼ਰੂਰਤ ਸਮਝਦੇ ਹਨ, ਪਰ ਲਗਭਗ 33% ਲੋਕਾਂ ਨੂੰ ਹੋਰ ਕੋਈ ਢੁਕਵਾਂ ਵਿਕਲਪ ਨਹੀਂ ਦਿਸ ਰਿਹਾ ਅਤੇ 43% ਲੋਕ ਅਜੇ ਵੀ ਲਿਬਰਲ ਸਰਕਾਰ ਨੂੰ ਵੋਟ ਦੇਣਗੇ। ਮਾਰਕ ਕਾਰਨੀ ਦੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਉਹ ਅਜੇ ਵੀ ਲੋਕਾਂ ਦੇ ਵਿੱਚ ਕਾਫੀ ਪ੍ਰਸਿੱਧ ਹਨ। 48% ਲੋਕ ਉਹਨਾਂ ਨੂੰ ਪਸੰਦ ਕਰਦੇ ਹਨ, ਜਦਕਿ ਪੀਅਰ ਪੋਲੀਅਫ ਦੇ ਹੱਕ ਦੇ ਵਿੱਚ 42% ਲੋਕ ਹਨ ਅਤੇ 41% ਵਿਰੋਧ ਦੇ ਵਿੱਚ ਵੀ ਹਨ। ਦੱਸ ਦਈਏ ਕਿ ਇਸ ਸਰਵੇਖਣ ਦੇ ਵਿੱਚ 1686 ਕੈਨੇਡੀਅਨਸ ਨੇ ਹਿੱਸਾ ਲਿਆ ਅਤੇ 31 ਜੁਲਾਈ ਤੋਂ 7 ਅਗਸਤ ਤੱਕ ਕੀਤਾ ਗਿਆ ਸੀ। Edmonton ਪੁਲਿਸ ਜੁਲਾਈ ਮਹੀਨੇ ਦੇ ਵਿੱਚ ਇੱਕ ਪਲੇਗਰਾਉਂਡ ਦੇ ਵਿੱਚ ਲੱਗੀ ਅੱਗ ਦੇ ਮਾਮਲੇ ਦੇ ਵਿੱਚ 5 ਸ਼ੱਕੀ ਵਿਅਕਤੀਆਂ ਦੀ ਭਾਲ ਕਰ ਰਹੀ ਹੈ। ਦਰਅਸਲ ਇਹ ਘਟਨਾ 12 ਜੁਲਾਈ ਨੂੰ ਸਵੇਰੇ 8 ਵਜੇ ਦੇ ਕਰੀਬ ਦੀ ਹੈ, ਜਦੋਂ 122 ਐਵਨਿਊ ਅਤੇ 128 ਸਟਰੀਟ ਨੇੜੇ ਧੂੰਆਂ ਦੇਖ ਕੇ ਪੁਲਿਸ ਅਧਿਕਾਰੀ ਜਾਂਚ ਕਰਨ ਦੇ ਲਈ ਮੌਕੇ ਤੇ ਪਹੁੰਚੇ। ਉੱਥੇ Saint Pius X Catholic Elementary School ਦੇ ਕੋਲ ਇੱਕ ਪਲੇਗਰਾਉਂਡ ਦੇ ਵਿੱਚ ਅੱਗ ਲੱਗੀ ਹੋਈ ਸੀ। ਜਾਂਚ ਦੌਰਾਨ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇਹ ਜਾਣਬੁੱਝ ਕੇ ਲਗਾਈ ਗਈ ਅੱਗ ਸੀ ਅਤੇ ਖੇਡ ਮੈਦਾਨ ਨੂੰ ਗੰਭੀਰ ਨੁਕਸਾਨ ਪਹੁੰਚਿਆ ਹੈ ਅਤੇ ਹੁਣ ਪੁਲਿਸ 5 ਲੋਕਾਂ ਦੀ ਭਾਲ ਕਰ ਰਹੀ ਹੈ, ਜਿਨ੍ਹਾਂ ਦੇ ਵਿੱਚ 2 ਮਰਦ ਅਤੇ 3 ਔਰਤਾਂ ਸ਼ਾਮਿਲ ਹਨ। ਇਹ ਪੰਜੇ ਪਰਸਨ ਆਫ ਇੰਟਰਸਟ ਹਨ, ਯਾਨੀ ਕਿ ਉਹ ਲੋਕ ਜਿਨ੍ਹਾਂ ਨੂੰ ਪੁਲਿਸ ਪੁੱਛਗਿੱਛ ਦੇ ਲਈ ਲੱਭ ਰਹੀ ਹੈ। ਪੁਲਿਸ ਨੇ ਇਹਨਾਂ ਦੀਆਂ ਤਸਵੀਰਾਂ ਅਤੇ CCTV videos ਵੀ ਜਾਰੀ ਕੀਤੀਆਂ ਹਨ। ਜੇਕਰ ਕਿਸੇ ਕੋਲ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਹੈ ਤਾਂ Edmonton ਪੁਲਿਸ ਨੂੰ 780 423 45 67 ਜਾਂ ਫਿਰ ਕ੍ਰਾਈਮ ਸਟਾਪਰਸ ਨੂੰ ਵੀ ਗੁਪਤ ਤਰੀਕੇ ਦੇ ਨਾਲ ਜਾਣਕਾਰੀ ਦੇ ਸਕਦੇ ਹਨ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ ਅਤੇ ਦੇਖਦੇ ਰਹੋ BTV Broadcasting. Always be positive and be yourself.